ਉਪਦੇਸ਼ ਨੂੰ ਗ੍ਰਹਿਣ ਕਰ ਲੈਣਾ ਚਾਹੀਦਾ ਹੈ। ਪਾਤਸ਼ਾਹ ਕਹਿੰਦੇ ਨਹੀਂ ਕੀ ਹੋਣਾ, ਰੋਣਾ ਹੀ ਹੈ, ਜੁੱਤੀਆਂ ਨੇ ਵਿਸ਼ੇ ਵਿਕਾਰਾਂ ਦੀਆਂ। ਕਾਮ ਆਉਂਦਾ, ਮੈਨੂੰ ਮਿੰਟਾਂ ਦੇ ਵਿੱਚ ਜੁੱਤੀਆਂ ਪਵਾ ਕੇ ਚੱਲ ਜਾਂਦਾ। ਮੇਰੇ ਕੋਲ ਹੰਕਾਰ ਆਉਂਦਾ, ਮਿੰਟਾਂ ਦੇ ਵਿੱਚ ਮੈਨੂੰ ਇੱਕ ਦੂਜੇ ਦੇ ਨਾਲ ਪਤਾ ਨਹੀਂ ਕੀ ਕੁਝ ਕਰਦਾ, ਮੇਰੀ ਅੰਦਰ ਦੀ ਸ਼ਾਂਤੀ ਭੰਗ ਕਰਕੇ ਚਲਿਆ ਜਾਂਦਾ। ਪਾਤਸ਼ਾਹ ਕਹਿੰਦੇ ਭਲਿਆ ਵਿਕਾਰਾਂ ਦੀਆਂ ਜੁੱਤੀਆਂ ਸਮਾਜ ਦੇ ਵਿੱਚੋਂ ਜਿਹੜੇ ਜਿਹੜੇ ਵਿਕਾਰ ਕਮਾ ਰਹੇ ਆ ਤੈਨੂੰ ਪੈ ਰਹੀਆਂ, ਪ੍ਰਗਟ ਹੋ ਰਿਹਾ ਸਾਰਾ ਕੁਝ। ਜਿਵੇਂ ਦੇ ਕਰਮ ਕਰ ਰਹੇ ਆ, ਚੰਗੇ ਕੰਮ ਕਰ ਰਹੇ ਆ ਸਰੋਪੇ ਪੈ ਰਹੇ ਆ, ਚੰਗੇ ਕੰਮ ਕਰ ਰਹੇ ਆ ਫੁੱਲ, ਲੋਕ ਫੁੱਲਾਂ ਨਾਲ ਸਵਾਗਤ ਕਰਦੇ ਆ, ਮਾੜੇ ਕੰਮ ਤਿਆਰ ਕਰ ਰਹੇ ਆ ਤੇ ਲੋਕ ਛਿੱਤਰ ਤਿਆਰ ਕਰ ਰਹੇ ਆ। ਇਹ ਤੇਰੇ ਕਰਮ ਨੇ, ਜਿਵੇਂ ਦੇ ਕਰਮ ਕਰ ਰਹੇ ਆ, ਜਿਵੇਂ ਦੇ ਤੂੰ ਸੁਭਾਅ ਨੂੰ ਬਣਾਇਆ ਹੋਇਆ, ਸੋਚ ਨੂੰ ਬਣਾਇਆ ਹੋਇਆ, ਤੈਨੂੰ ਜਗਤ ਦਾ ਪਸਾਰਾ ਉਵੇਂ ਲੱਗਦਾ। ਅੱਗੇ ਪਾਤਸ਼ਾਹ ਬੜਾ ਪਿਆਰਾ ਸਮਝਾ ਰਹੇ ਹੈ। ਪਾਤਸ਼ਾਹ ਕਹਿੰਦੇ ਮਨ ਅੰਧੈ ਜਨਮ ਗਵਾਇਆ। ਮਨ ਦਾ ਅੰਧਾ, ਅੰਨੇ ਪਿਆਰੇ ਉਹ ਨਹੀਂ ਹੈ ਜਿਨ੍ਹਾਂ ਦੇ ਕੋਲ ਅੱਖਾਂ ਨਹੀਂ ਹੈ। ਅੰਨੇ ਉਹ ਹੈ ਜਿਨ੍ਹਾਂ ਦੇ ਕੋਲੇ ਅੱਖਾਂ ਤਾਂ ਹੈਗੀਆਂ ਪਰ ਅੱਖਾਂ ਦੀ ਵਰਤੋਂ ਕਰਨ ਦੀ ਅਕਲ ਨਹੀਂ ਹੈ। ਅੰਨੇ ਉਹ ਹੈ ਜਿਹੜੇ ਸੁਰਤ ਕਰਕੇ ਅਜੇ ਤੱਕ ਸਮਝ ਹੀ ਨਹੀਂ ਲੈ ਰਹੇ। ਕਈ ਵਾਰੀ ਆਪਾਂ ਕਹਿੰਦੇ ਬੰਦਾ ਤੁਰਿਆ ਜਾ ਰਿਹਾ, ਤੁਰੇ ਜਾਂਦੇ ਦਾ ਪੈਰ ਕਿਸੇ ਚੀਜ਼ ਦੇ ਵਿੱਚ ਅੜਕ ਜਾਂਦਾ, ਠੇਡਾ ਵੱਜਦਾ, ਆਪਾਂ ਕਹਿੰਦੇ ਯਾਰ ਤੂੰ ਅੰਨਾ ਹੋਇਆ ਫਿਰਦਾ, ਤੈਨੂੰ ਦੇਂਦਾ ਹੀ ਨਹੀਂ। ਅੰਨਾ ਨਹੀਂ, ਉਹਦੇ ਕੋਲ ਅੱਖਾਂ ਤਾਂ ਹੈਗੀਆਂ ਪਰ ਉਹਦਾ ਜਿਹੜੀ ਸੁਰਤ ਹੈ, ਜਿਹੜੀ ਉਹਦੀ ਸਮਝ ਹੈ, ਜਿਹੜੀ ਚੇਤਨਤਾ ਸ਼ਕਤੀ ਹੈ, ਉਹ ਗਵਾਚੀ ਹੋਈ ਹੈ। ਇਸ ਲਈ ਪਾਤਸ਼ਾਹ ਜੀ ਨੇ ਕਿਹਾ ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇਨ ਨਾਹੇ, ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਏ। ਜਿਹੜੇ ਖਸਮ ਵੱਲੋਂ ਖੁੰਝੇ ਹੋਏ ਆ, ਜਿਨ੍ਹਾਂ ਕੋਲੇ ਗਿਆਨ ਦੀਆਂ ਅੱਖਾਂ ਨਹੀਂ ਹੈਗੀਆਂ, ਗੁਰੂ ਕੀ ਕਰਦਾ ਹੈ? ਸਾਨੂੰ ਗਿਆਨ ਦੀ ਅੱਖ ਦਿੰਦਾ ਹੈ, ਗੁਰੂ ਸਮਝ ਦਿੰਦਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਦੋ ਚੀਜ਼ਾਂ ਇੱਥੇ ਪਿਆਰਿਓ, ਗੁਰ ਤੇ ਗੁਰੂ। ਗੁਰ ਬਿਨ ਘੋਰ ਅੰਧਾਰ, ਇੱਥੇ ਗੁਰ ਦਾ ਮਤਲਬ ਹੈਗਾ ਜੁਗਤ। ਜਿਵੇਂ ਆਪਾਂ ਕਹਿੰਦੇ ਕਿ ਤੈਨੂੰ ਕੋਈ ਗੁਰ ਨਹੀਂ ਹੈ, ਤੇਰੇ ਕੋਲ ਕੋਈ ਤਰੀਕਾ ਨਹੀਂ ਹੈ। ਗੁਰ ਬਿਨ ਘੋਰ ਅੰਧਾਰ, ਜੁਗਤੀ ਤੋਂ ਬਿਨਾ, ਮੈਥਡ ਤੋਂ ਬਿਨਾ, ਤਰੀਕੇ ਤੋਂ ਬਿਨਾ ਘੋਰ ਅੰਧੇਰਾ ਹੈ। ਸਾਡੇ ਕੋਲ ਜ਼ਿੰਦਗੀ ਤਾਂ ਹੈ, ਚਲਾਉਣ ਦੀ ਅਕਲ ਨਹੀਂ। ਸਾਡੇ ਕੋਲ ਅੱਖਾਂ ਤਾਂ ਹੈ, ਦੇਖਣਾ ਕੀ ਹੈ ਇਹ ਨਹੀਂ ਪਤਾ। ਸਾਡੇ ਕੋਲ ਕੰਨ ਤਾਂ ਹੈ, ਸੁਣਨਾ ਕੀ ਹੈ ਇਹ ਨਹੀਂ ਪਤਾ। ਜਿਵੇਂ ਹੁਣੀ ਵੀਰ ਜੀ ਬੜੀ ਪਿਆਰੀ ਮੋਬਾਈਲ ਬਾਰੇ ਗੱਲ ਕਰ ਰਹੇ ਸੀ, ਮੋਬਾਈਲ ਫੋਨ ਸਾਡੇ ਕੋਲ ਹੈ ਤਾਂ ਹੈ, ਦੇਖਣਾ ਕੀ ਹੈ ਇਹ ਨਹੀਂ ਸਮਝ। ਇਹਦੇ ਵਿੱਚੋਂ ਚੰਗਾ ਵੀ ਲੈ ਸਕਦੇ ਹੋ, ਹਰੇਕ ਚੀਜ਼ ਵਿੱਚ ਚੰਗਿਆਈ ਹੈ, ਬੁਰਿਆਈ ਹੈ। ਪਾਤਸ਼ਾਹ ਕਹਿੰਦੇ ਭਲਿਆ ਤੂੰ ਅੰਨਾ ਨਾ ਹੋ, ਕੀ ਕਰ, ਗੁਰੂ ਦੇ ਕੋਲੇ ਆ ਕੇ ਅਰਦਾਸ ਕਰ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਮੈਂ ਜਦੋਂ ਗੁਰੂ ਦੇ ਕੋਲੋਂ ਗਿਆਨ ਦਾ ਸੁਰਮਾ ਲੈ ਲੈਣਾ, ਕਿਹੜੀ ਅੱਖ 'ਚ ਪਾਉਣਾ? ਉਹ ਸੁਰਤ ਵਾਲੀ ਅੱਖ।
ਕਈ ਵਿਸ਼ੇ ਵਿਕਾਰਾਂ ਚ ਅੰਨੇ ਹੋਏ ਹੋਏ ਆ, ਭੋਗਾਂ 'ਚ, ਵਿਸ਼ਿਆਂ 'ਚ, ਕਈ ਪ੍ਰਭਤਾ ਦੇ ਵਿੱਚ ਅੰਨੇ ਹੋਏ ਹੋਏ ਆ। ਹਰੇਕ ਬੰਦਾ ਅੰਨਾ, ਆਪਾਂ ਕਹਿੰਦੇ ਆ ਅੰਨਾ ਹੀ ਹੋਇਆ ਫਿਰਦਾ ਹੰਕਾਰ 'ਚ, ਇਹ ਅਹੁਦੇ 'ਚ, ਪੈਸੇ 'ਚ, ਪਤਾ ਨਹੀਂ ਕਿੱਥੇ ਕਿੱਥੇ ਅੰਨਾ ਹੈ। ਅੰਨੇ ਇਹ ਨਹੀਂ ਹੈ ਜਿਨ੍ਹਾਂ ਕੋਲੇ ਅੱਖਾਂ ਨਹੀਂ, ਅੰਧੇ ਉਹ ਹੈ ਜਿਨ੍ਹਾਂ ਕੋਲੇ ਅੱਖਾਂ ਤਾਂ ਹੈਗੀਆਂ ਪਰ ਦੇਖਣ ਦੀ ਦ੍ਰਿਸ਼ਟੀ ਨਹੀਂ ਹੈ, ਕਿਸ ਢੰਗ ਨਾਲ ਦੇਖਣਾ ਹੈ। ਸਤਿਗੁਰੂ ਕਿਰਪਾ ਕਰਦੇ। ਗਿਆਨਹੀਨ ਅਗਿਆਨ ਪੂਜਾ, ਅੰਧ ਵਰਤਾਰਾ ਭਾਉ ਦੂਜਾ। ਪਾਤਸ਼ਾਹ ਕਹਿੰਦੇ ਗਿਆਨ ਤੋਂ ਹੀਣੀ ਪੂਜਾ ਜ਼ਿੰਦਗੀ ਦੇ ਵਿੱਚ ਕੂੜ ਲੈ ਕੇ ਆਉਂਦੀ ਹੈ। ਜ਼ਿੰਦਗੀ ਦੇ ਵਿੱਚ ਵਰਤਾਰਾ ਕਿਹੜਾ ਹੈਗਾ? ਅੰਧ ਦੀ ਹੁੰਦਾ। ਇਸ ਲਈ ਭਾਈ ਗੁਰਦਾਸ ਨੇ ਕਿਹਾ ਗੁਰੂ ਦਾ ਮਤਲਬ ਹੀ ਇਹ ਹੈ ਜਿਹੜਾ ਅਗਿਆਨਤਾ ਤੋਂ ਪ੍ਰਕਾਸ਼ ਵੱਲ ਲੈ ਕੇ ਜਾਂਦਾ ਹੈ। ਗੁਰੂ ਦਾ ਮਤਲਬ ਇਹ ਹੈ, ਗੁਰੂ ਹੁੰਦਾ ਹੀ ਉਹ ਹੈ ਜਿਹੜਾ ਗਿਆਨ ਤੋਂ ਪ੍ਰਕਾਸ਼ ਵੱਲ ਲੈ ਕੇ ਜਾਂਦਾ ਹੈ। ਗੁਰੂ ਕੋਲੇ ਅਰਦਾਸ ਕਰੀਏ ਗਿਆਨ ਦੀ ਹਨੇਰੀ ਆਵੇ, ਗੁਰੂ ਸਾਨੂੰ ਸਮਝ ਦੇਵੇ, ਅਕਲ ਦੇਵੇ। ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੈ ਉਡਾਨੀ ਭਰਮ ਕੀ ਟਾਟੀ, ਰਹਿ ਨਾ ਮਾਇਆ ਬਾਂਧੀ। ਪਾਤਸ਼ਾਹ ਕਹਿੰਦੇ ਕਿਰਪਾ ਕਰਨਾ, ਅਸੀਂ ਕਦੇ ਮੰਨੀਏ ਤਾਂ ਗੁਰੂ ਕੋਲੇ ਆ ਕੇ ਹਮੇ ਅੰਧਲੇ ਹੀਨ ਅਗਿਆਨੀ ਕਿਉ ਚਾਲੈ ਗੁਰ ਚਾਲੀ। ਇਹ ਅਰਦਾਸ ਕਰੀਏ, ਅਸੀਂ ਅੰਨੇ ਐ, ਅਸੀਂ ਵਾਹਿਗੁਰੂ ਪਾਤਸ਼ਾਹ ਜੀ ਅਸੀਂ ਵਿਕਾਰਾਂ ਦੇ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਅੰਨੇ ਹੋਏ ਫਿਰਦੇ ਹਾਂ। ਗੁਰੂ ਰਹਿਮਤ ਕਰੇ, ਸਾਨੂੰ ਗਿਆਨ ਦੀਆਂ ਅੱਖਾਂ ਦੇਵੇ, ਸਮਝ ਦੀਆਂ ਅੱਖਾਂ ਦੇਵੇ, ਅਸੀਂ ਅੰਤਰੀਵ ਤੌਰ ਤੇ ਅੰਦਰ ਤੌਰ ਤੇ ਜਾਗੀਏ, ਵਾਹਿਗੁਰੂ ਦੇ ਰੂਪ ਨੂੰ, ਪਸਾਰੇ ਨੂੰ, ਉਹਦੇ ਬਿਸਮਾਦ ਕੁਦਰਤ ਦੇ ਵਿੱਚੋਂ ਕੁਰਬਾਨ ਜਾ ਕੇ ਉਹਦਾ ਸ਼ੁਕਰਾਨਾ ਕਰੀਏ। ਗੁਰੂ ਸਾਹਿਬ ਰਹਿਮਤ ਕਰਨ। ਵਿਚਾਰ ਆਪਾਂ ਇੱਥੇ ਸੰਕੋਚਦੇ ਹਾਂ, ਰਹਿੰਦੀ ਵਿਚਾਰ ਕਦੇ ਫੇਰ ਕਰਨ ਦਾ ਯਤਨ ਕਰਾਂਗੇ। ਕੋਟਾਨ ਕੋਟਾਨ ਸ਼ੁਕਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਹਜ਼ੂਰ, ਜਿਨ੍ਹਾਂ ਦੀ ਤਾਬਿਆ ਵੇਖ ਕੇ ਸੰਗਤ ਦਾ ਦਰਸ਼ਨ ਕਰਨ ਔਰ ਵਿਚਾਰ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸੰਗਤ ਵਿੱਚ ਆ ਕੇ ਸਾਡੇ ਜਿਹੜੇ ਭਾਗ ਹੈ ਪਿਆਰੇ, ਉਹ ਵੱਡੇ ਬੰਦੇ ਹੈ। ਇਸ ਲਈ ਗੁਰੂ ਕੀ ਸੰਗਤ ਜਿੰਨਾ ਟਾਈਮ ਹੋ ਸਕੇ ਕਰਨ ਦਾ ਯਤਨ ਕਰੀਏ। ਬਹੁਤ ਸੋਹਣੇ ਉਪਰਾਲੇ ਪ੍ਰਚਾਰ ਦੇ, ਪ੍ਰਸਾਰ ਦੇ ਹੋ ਰਹੇ ਹੈ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਭੁਪਿੰਦਰ ਸਿੰਘ ਅਸੰਧ, ਚੇਅਰਮੈਨ ਧਰਮ ਪ੍ਰਚਾਰ ਕਮੇਟੀ ਦੇ ਬਾਬਾ ਬਲਜੀਤ ਸਿੰਘ ਦਾਦੂਵਾਲ, ਔਰ ਬਹੁਤ ਬਹੁਤ ਧੰਨਵਾਦ ਗਿਆਨੀ ਜਗਜੀਤ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਨਾਡਾ ਸਾਹਿਬ। ਗੁਰੂ ਪਾਤਸ਼ਾਹ ਰਹਿਮਤ ਕਰਨ, ਸਭ ਨੂੰ ਹੋਰ ਉਦਮ ਚਾਓ ਪਿਆਰ ਇਤਫਾਕ ਨਾਲ ਪ੍ਰਚਾਰ ਪ੍ਰਸਾਰ ਕਰਨ ਦਾ ਬਲ ਉਦਮ ਚਾਓ ਬਖਸ਼ਣ। ਇਤਨੀਆਂ ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਸਤਿਗੁਰੂ ਰਹਿਮਤ ਕਰਨ, ਕੋਈ ਗਿਆਨ ਦੀ ਚਿੰਨ੍ਹ, ਗਿਆਨ ਦਾ ਉਪਦੇਸ਼ ਸਾਡੇ ਹਿਰਦੇ ਵਿੱਚ ਵਸੇ, ਹਿਰਦੇ ਦਾ ਦੀਪਕ ਪ੍ਰਕਾਸ਼।